ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਪੰਜਾਬ ਦੇ ਲੋਕਾਂ ਨੂੰ ਦੇਣ ਲੱਗੇ ਆ। ਅੱਜ ਅਸੀਂ ਇਹ ਗੱਲ ਕਹਿਣ ਲੱਗੇ ਹਾਂ ਕਿ ਜਿਹੜੇ ਲੀਡਰ ਆ ਸਾਡੇ ਦੇਸ਼ ਦੇ, ਜਿਹੜੇ ਰਾਜੇ ਆ, ਰਾਜੇ ਦਾ ਫਰਜ਼ ਬਣਦਾ ਹੈ ਵੀ ਸੱਚ ਤੇ ਝੂਠ ਨੂੰ ਪਛਾਣ ਕੇ ਲੋਕਾਂ ਵਿੱਚ ਦੱਸਣਾ ਵੀ ਆਹ ਲੋਕ ਚੰਗੇ ਆ, ਆਹ ਮਾੜੇ ਆ, ਆਹ ਲੋਕ ਕੀ ਕਰਦੇ ਆ, ਆਹ ਲੋਕ ਕੀ ਕਰਦੇ ਆ। ਜਾਣੀ ਕਿ ਰਾਜੇ ਨੂੰ ਪਛਾਣ ਹੋਣੀ ਚਾਹੀਦੀ ਆ ਸੱਚ ਤੇ ਝੂਠ ਦੀ। ਉਹ ਰਾਜਾ ਹੀ ਕਾਹਦਾ ਹੋਇਆ ਜਿਹਨੂੰ ਮਤਲਬ ਵੀ ਸੱਚ ਤੇ ਝੂਠ ਦੀ ਪਛਾਣ ਹੀ ਨਾ ਹੋਈ? ਰਾਜੇ ਦਾ ਫਰਜ਼ ਬਣਦਾ ਕਿ ਪਰਜਾ ਦੇ ਵਿੱਚ ਖਿਆਲ ਕਰੇ ਵੀ ਇੱਥੇ ਮੇਰੀ ਰਾਜ ਦੇ ਵਿੱਚ ਕਿਹੜੇ ਲੋਕ ਚੰਗੇ ਕੰਮ ਕਰਦੇ ਆ, ਕਿਹੜੇ ਮਾੜੇ ਕੰਮ ਕਰਦੇ ਆ। ਰਾਜੇ ਨੂੰ ਗਿਆਨ ਹੋਣਾ ਚਾਹੀਦਾ। ਤਾਂ ਪਿਛਲੇ ਲੰਮੇ ਸਮੇਂ ਤੋਂ ਬਹੁਤ ਸਾਰੇ ਜਿਹੜੇ ਸਾਡੇ ਦੇਸ਼ ਦੇ ਲੀਡਰ ਹੈ, ਡੇਰੇ ਸੱਚੇ ਸੌਦੇ ਦੀ ਨਿੰਦਿਆ ਕਰਦੇ ਆ, ਪਰ ਉਹਨਾਂ ਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਅਸੀਂ ਤਾਂ ਨਸ਼ਿਆਂ ਦੇ ਸਮੁੰਦਰ ਵਿੱਚ ਸਿੱਟਦੇ ਆ ਵੋਟਾਂ ਦੀ ਖਾਤਰ। ਜਦੋਂ ਚਾਹੇ ਉਹ ਪੰਚਾਇਤੀ ਚੋਣਾਂ ਹੋਣ, ਚਾਹੇ ਚੋਣਾਂ ਹੋਣ, ਉਦੋਂ ਤੁਸੀਂ ਨਸ਼ੇ ਵੰਡਦੇ ਆ, ਪਰ ਸਾਡੇ ਗੁਰੂ ਨੇ ਤਾਂ ਤੁਹਾਡੇ ਨਸ਼ਿਆਂ ਦੇ ਸਮੁੰਦਰ ਵਿੱਚੋਂ ਸਿੱਟੇ ਹੋਏ ਲੋਕ ਕੱਢੇ ਆ। ਅਸੀਂ ਤੁਹਾਨੂੰ ਅੱਜ ਸਵਾਲ ਕਰਦੇ ਹਾਂ, ਪੰਜਾਬ ਦੇ ਲੀਡਰਾਂ ਨੂੰ, ਪੰਜਾਬ ਦੇ ਰਾਜੇ ਨੂੰ, ਦੇਸ਼ ਦੇ ਰਾਜਿਆਂ ਨੂੰ ਅਸੀਂ ਸਵਾਲ ਕਰਦੇ ਹਾਂ। ਅਸੀਂ ਇਹ ਸਵਾਲ ਕਰਦੇ ਹਾਂ ਵੀ ਤੁਹਾਨੂੰ ਹਜੇ ਤੱਕ ਸੱਚੇ ਸੌਦੇ ਦਾ ਪਤਾ ਨਹੀਂ ਲੱਗਿਆ? ਹਰਿਆਣਾ ਸਾਫ਼ ਕਰਿਆ, ਰਾਜਸਥਾਨ ਸਾਫ਼ ਕਰਿਆ, ਦਿੱਲੀ ਸਾਫ਼ ਕਰੀ, ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਬਾਡੀਆਂ ਦਾਨ ਕਰੀਆਂ, ਜਿਹੜੀਆਂ ਲੋਕਾਂ ਦੇ ਹਿੱਤ ਵਾਸਤੇ, ਲੋਕਾਂ ਦੇ ਭਲੇ ਵਾਸਤੇ ਜਿਹੜੀਆਂ ਬਾਡੀਆਂ ਦਾਨ ਕਰਦੇ, ਡਾਕਟਰ ਬਣਦੇ ਆ, ਸਾਰੇ ਕੌਮਾਂ ਧਰਮਾਂ ਬੱਚੇ ਉੱਥੇ ਜਾ ਕੇ ਡਾਕਟਰ ਬਣਦੇ ਆ। ਹਜੇ ਤੁਹਾਨੂੰ ਪਤਾ ਨਹੀਂ ਲੱਗਿਆ? ਐਡੇ ਐਡੇ ਸੱਚ ਵੇਖਣ ਦੇ ਬਾਵਜੂਦ ਤੁਹਾਨੂੰ ਪਤਾ ਨਹੀਂ ਲੱਗਿਆ। ਜਾਣੀ ਕਿ ਤੁਸੀਂ ਜਿੱਦੇ ਤੁਸੀਂ ਸੱਚ ਦਾ ਪਤਾ ਲੱਗ ਗਿਆ ਨਾ ਤੁਹਾਨੂੰ, ਉਦੋਂ ਸੱਚ ਦੁਨੀਆ ਦੇ ਵਿੱਚ ਪੈਦਾ ਹੋ ਜਾਊਗਾ। ਪਰ ਅਸੀਂ ਅੱਜ ਦੇਸ਼ ਦੇ ਹੁਕਮਰਾਨਾਂ ਨੂੰ ਵੱਡੇ ਸਵਾਲ ਕਰਦੇ ਹਾਂ ਕਿ ਤੁਹਾਨੂੰ ਨਹੀਂ ਪਤਾ ਚੰਗੇ ਮਾੜੇ ਲੋਕਾਂ ਦਾ? ਤੁਹਾਨੂੰ ਪਤਾ ਹੈ, ਪਰ ਸੱਚ ਨਹੀਂ ਬੋਲਦੇ ਤੁਸੀਂ। ਵੇਖੋ, ਦਿੱਲੀ ਸਾਫ਼ ਕਰੀ, ਕੀ ਦਿੱਲੀ ਲੀਡਰਾਂ ਨੂੰ ਪਤਾ ਨਹੀਂ ਲੱਗਿਆ ਵੀ ਸਾਡਾ ਘਰ ਆ ਕੇ ਸਾਫ਼ ਕਰਤਾ? ਫੇਰ ਵੀ ਨਹੀਂ ਪਤਾ ਲੱਗਿਆ। ਤਾਂ ਅਸੀਂ ਅੱਜ ਸਵਾਲ ਕਰਦੇ ਹਾਂ ਸਾਡੇ ਦੇਸ਼ ਦੇ ਹੁਕਮਰਾਨਾਂ ਨੂੰ ਵੀ ਥੋੜ੍ਹਾ ਜਿਹਾ ਦਿਮਾਗ ਨੂੰ ਸੈੱਟ ਕਰਕੇ ਹੁਣ ਸੱਚ ਬੋਲ ਦਿਓ ਵੀ ਡੇਰਾ ਸੱਚਾ ਸੌਦਾ ਦੇ ਲੋਕ ਜਿਹੜੇ ਉਹ ਸੱਚੇ ਕੰਮ ਕਰਦੇ ਆ, ਉਹ ਬਾਡੀਆਂ ਦਾਨ ਕਰਦੇ ਆ, ਲੋਕਾਂ ਦੇ ਹਿੱਤ ਵਾਸਤੇ ਪੇੜ ਪੌਦੇ ਲਾਉਂਦੇ ਆ। ਤੁਸੀਂ ਬੋਲ ਦਿਓ ਸੱਚ ਹੁਣ। ਤੁਹਾਡੇ ਜ਼ਰੀਏ ਸੱਚ ਪੈਦਾ ਹੁੰਦਾ। ਜਦੋਂ ਦੇਸ਼ ਦਾ ਰਾਜਾ ਸੱਚ ਬੋਲੇ ਨਾ, ਤੇ ਪਰਜਾ ਤੇ ਆਟੋਮੈਟਿਕ ਹੀ ਭਾਰੀ ਪੈ ਜਾਂਦਾ ਵੀ ਯਾਰ, ਇੱਕ ਰਾਜੇ ਨੇ ਕਿਸੇ ਦੇ ਹੱਕ ਦੀ ਗੱਲ ਕਹਿਤੀ। ਅਸੀਂ ਕਿਹੜਾ ਤੁਹਾਤੋਂ ਝੂਠ ਬੁਲਾਉਣਾ ਹੈ, ਸੱਚ ਬੁਲਾਉਣਾ। ਸਾਡੇ ਗੁਰੂ ਨੇ ਲੱਖਾਂ ਲੋਕਾਂ ਨੂੰ ਨਸ਼ਿਆਂ ਦੇ ਸਮੁੰਦਰ ਵਿੱਚੋਂ ਕੱਢਿਆ, ਲੱਖਾਂ ਲੋਕਾਂ ਨੂੰ ਸਿੱਧੇ ਰਾਹ ਪਾਇਆ। ਤਾਂ ਅਸੀਂ ਅੱਜ ਦੇਸ਼ ਦੇ ਰਾਜਿਆਂ ਨੂੰ ਸਵਾਲ ਕਰਦੇ ਹਾਂ, ਚਾਹੇ ਉਹ ਪੰਜਾਬ ਦੇ ਆ, ਚਾਹੇ ਉਹ ਹਿੰਦੁਸਤਾਨ ਦੇ ਆ, ਹੁਣ ਤੁਸੀਂ ਸਾਹਮਣੇ ਆਓ ਸੱਚ ਦੇ ਲਈ। ਜੇ ਤੁਸੀਂ ਹਿੰਦੁਸਤਾਨ ਦਾ ਸੁਧਾਰ ਕਰਨਾ ਹੈ, ਪੰਜਾਬ ਦਾ ਸੁਧਾਰ ਕਰਨਾ ਹੈ, ਤੁਸੀਂ ਸੱਚ ਬੋਲੋ। ਸੱਚੇ ਸੌਦੇ ਦਾ ਤੁਸੀਂ ਸੱਚ ਬੋਲੋ ਵੀ ਆਓ ਯਾਰ, ਲੋਕ ਤਾਂ ਨਾ ਧਰਨੇ ਨਾ ਮੁਜ਼ਾਹਰੇ ਕੁਛ ਵੀ ਨਹੀਂ ਕਰਦੇ, ਚੰਗੇ ਕੰਮ ਕਰਦੇ ਆ। ਕੋਈ ਮਤਲਬ ਉਹਨਾਂ ਦੇ ਵਿੱਚ ਕੋਈ ਬੁਰਾਈ ਨਹੀਂ, ਬੁਰਾਈਆਂ ਨੂੰ ਸਗੋਂ ਹਟਾਉਣ ਤੇ ਲੱਗੀ ਹੈ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ। ਕਿੰਨੇ ਲੋਕਾਂ ਨੂੰ ਮਤਲਬ ਵੀ ਬੁਰਾਈਆਂ ਦੇ ਵਿੱਚੋਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਕੱਢਦੀ ਹੈ। ਕਿਤੇ ਕੁਦਰਤੀ ਆਫਤ ਆਉਂਦੀ ਹੈ ਤਾਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਜਾ ਕੇ ਮਦਦ ਕਰਦੀ ਹੈ। ਹੁਣ ਤਾਂ ਬੋਲ ਦਿਓ ਸੱਚ। ਜਿੱਦੇ ਤੁਸੀਂ ਸੱਚ ਬੋਲਤਾ, ਜਿੱਦੇ ਤੁਹਾਨੂੰ ਸੱਚ ਦੀ ਸਮਝ ਆ ਗਈ, ਉਦੋਂ ਪਰਜਾ ਦੇ ਵਿੱਚੋਂ ਬੁਰਾਈਆਂ ਖਤਮ ਹੋ ਜਾਣੀਆਂ, ਪੰਜਾਬ ਦੇ ਵਿੱਚੋਂ ਬੁਰਾਈਆਂ ਖਤਮ ਹੋ ਜਾਣੀਆਂ। ਹੁਣ ਤੁਸੀਂ ਸੱਚ ਬੋਲਣਾ ਸ਼ੁਰੂ ਕਰੋ। ਅੱਜ ਮੇਰੇ ਪੰਜਾਬ ਦੇ ਲੀਡਰਾਂ ਨੂੰ ਬੇਨਤੀ ਹੈ ਵੀ ਜਿੰਨੀ ਤੁਸੀਂ ਨਿੰਦਿਆ ਕਰਦੇ, ਸੱਚ ਵੀ ਬੋਲ ਦਿਓ ਨਾ।
ਜਿੱਦੇ ਤੁਸੀਂ ਸੱਚ ਦੀ ਸਮਝ ਆ ਗਈ, ਤੁਹਾਨੂੰ ਸੱਚ ਦੀ ਸਮਝ ਆ ਗਈ, ਉਹਦੇ ਸੱਚ ਦਾ ਜਿਹੜਾ ਝੰਡਾ ਹੈ ਉਹ ਬੁਲੰਦ ਹੋ ਜਾਊਗਾ। ਤੇ ਝੂਠ ਦੇ ਲੋਕਾਂ ਦੇ ਖਿਲਾਫ ਬੋਲੋ ਵੀ ਆਹ ਲੋਕ ਨਸ਼ੇ ਵੇਚਦੇ, ਆਹ ਲੋਕ ਮਾੜੇ ਆ। ਸੱਚ ਤੇ ਝੂਠ ਦੀ ਪਛਾਣ ਕਰੋ, ਤੁਸੀਂ ਬੋਲੋ ਸੱਚ। ਦੇਸ਼ ਦੇ ਰਾਜਾ ਨੂੰ ਅੱਜ ਮੈਂ ਬੇਨਤੀ ਕਰਦਾ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪਤਾ ਲੱਗੇ ਸਾਡੇ ਦੇਸ਼ ਦੇ ਹੁਕਮਰਾਨਾਂ ਨੂੰ ਕਿ ਸਾਨੂੰ ਹੁਣ ਸੱਚ ਬੋਲਣਾ ਚਾਹੀਦਾ ਦੇਸ਼ ਦੇ ਸੁਧਾਰ ਵਾਸਤੇ, ਪੰਜਾਬ ਦੇ ਸੁਧਾਰ ਵਾਸਤੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।